ਕਿਸਾਨ ਮਜ਼ਦੂਰ ਮੋਰਚਾ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਬਿਜਲੀ ਦੇ ਨਿੱਜੀਕਰਨ, ਸਮਾਰਟ ਮੀਟਰਾਂ ਦੀ ਸਥਾਪਨਾ ਅਤੇ ਹੋਰ ਮੁੱਦਿਆਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਦਫ਼ਤਰ ਫਾਜ਼ਿਲਕਾ ਦੇ ਸਾਹਮਣੇ ਕੇਂਦਰ ਅਤੇ ਪੰਜਾਬ ਸਰਕਾਰ ਦੇ ਵਿਰੁੱਧ ਮੋਰਚਾ ਖੋਲ੍ਹਿਆ ਗਿਆ ਹੈ। ਕਿਸਾਨ ਆਗੂਆਂ ਨੇ ਬਿਜਲੀ ਸੋਧ ਬਿੱਲ, ਚਿੱਪ ਵਾਲੇ ਸਮਾਰਟ ਮੀਟਰਾਂ ਅਤੇ ਬਿਜਲੀ ਦੇ ਨਿੱਜੀਕਰਨ ਦਾ ਸਖਤ ਵਿਰੋਧ ਕੀਤਾ ਹੈ। ਕਿਸਾਨ ਆਗੂਆਂ ਨੇ ਮੰਗ ਕੀਤੀ ਹੈ ਕਿ ਮਜ਼ਦੂਰਾਂ ਦੇ ਭਾਰੀ ਬਿਜਲੀ ਬਿੱਲ ਮੁਆਫ ਕੀਤੇ ਜਾਣ ਅਤੇ ਹੜ੍ਹ ਪ੍ਰਭਾਵਿਤ ਕਿਸਾਨਾਂ ਅਤੇ ਮਜ਼ਦੂਰਾਂ ਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਵੇ। ਨਾਲ ਹੀ ਆਗੂਆਂ ਨੇ ਐਲਾਨ ਕੀਤਾ ਹੈ ਕਿ ਜੇਕਰ ਸਰਕਾਰ ਨਾਲ ਹੋਣ ਵਾਲੀ ਮੀਟਿੰਗ ਬੇਸਿੱਟਾ ਰਹੀ ਤਾਂ ਸ਼ਨੀਵਾਰ ਤੋਂ ਪੰਜਾਬ ਭਰ ਵਿੱਚ ਰੇਲਵੇ ਟਰੈਕ ਜਾਮ ਕੀਤੇ ਜਾਣਗੇ।
ਕੇਂਦਰ ਤੇ ਪੰਜਾਬ ਦੀ ਸਰਕਾਰ ਜਿਹੜਾ ਬਿਜਲੀ ਖਰੜਾ ਜਿਹੜਾ ਵੀਹ ਸੌ ਪੱਚੀ ਜਿਹੜਾ ਉਹ ਤਿਆਰ ਕਰ ਰਹੀ ਹੈ ਤੇ ਪਾਰਲੀਮੈਂਟ ਤੇ ਪਾਸ ਕਰ ਰਹੀ ਹੈ। ਬਿਜਲੀ ਦੇ ਘਰਾਂ ਦੇ ਵਿੱਚ ਚਿੱਪ ਵਾਲੇ ਮੀਟਰ ਲਾ ਕੇ ਬਿਜਲੀ ਜਿਹੜੀ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਰਹੀ ਹੈ, ਜਿਸ ਦਾ ਬਹੁਤ ਵੱਡਾ ਨੁਕਸਾਨ, ਬਹੁਤ ਵੱਡਾ ਬਹੁਤ ਵੱਡਾ ਜਿਹੜਾ ਨੁਕਸਾਨ ਪੂਰੇ ਜਨਤਾ ਨੂੰ, ਪੂਰੇ ਆਮ ਲੋਕਾਂ ਨੂੰ, ਪੂਰੇ ਵਰਗ ਨੂੰ ਉਹਦਾ ਨੁਕਸਾਨ ਆ, ਕਿਉਂਕਿ ਸਿਮ ਵਾਲਾ ਸਿਸਟਮ ਹੈ, ਜਿਵੇਂ ਆਪਾਂ ਮੋਬਾਈਲ ਚਲਾਉਂਦੇ ਆ, ਜਦੋਂ ਇਹਦਾ ਰੀਚਾਰਜ ਖਤਮ ਹੁੰਦਾ ਉਸੇ ਤਰ੍ਹਾਂ ਘਰਾਂ ਦੇ ਵਿੱਚ ਲਾਈਟ ਵੀ ਬੰਦ ਹੋ ਜਾਊਗੀ।
ਮੀਡੀਆ ਦਾ ਭਾਈਚਾਰਾ ਪਹੁੰਚਾ ਹੈ, ਸੋ ਵਾਈਟ ਹੋ ਰਹੀ ਹੈ, ਕਿਸੇ ਨੇ ਉੱਠਣਾ ਨਹੀਂ, ਆਪਣੀ ਆਪਣੀ ਜਗ੍ਹਾ ਤੇ ਵਿਰਾਜਮਾਨ ਰਹੋ।
ਸੋ ਇਸ ਕਰਕੇ ਇਸ ਪ੍ਰਦਰਸ਼ਨ ਨੂੰ ਲੈ ਕੇ ਇਹ ਜਿਹੜਾ ਧਰਨਾ ਪ੍ਰਦਰਸ਼ਨ ਪੂਰੇ ਪੰਜਾਬ ਭਰ ਉੱਨੀ ਜ਼ਿਲ੍ਹਿਆਂ ਦੇ ਵਿੱਚ ਲਗਭਗ ਜਿਹੜਾ ਕੀਤਾ ਜਾ ਰਿਹਾ ਰੋਸ ਮੁਜ਼ਾਹਰਾ, ਇਹ ਰੋਸ ਮੁਜ਼ਾਹਰਾ ਜਾਰੀ ਰਹੂਗਾ ਅੱਜ ਪੂਰੇ ਦਿਨ। ਜੇ ਸਰਕਾਰ ਅੱਜ ਸਾਡੇ ਆਗੂਆਂ ਦੀ ਚੰਡੀਗੜ੍ਹ ਸੰਸਦ ਭਵਨ ਦੇ ਵਿੱਚ ਮੀਟਿੰਗ ਚੱਲ ਰਹੀ ਹੈ, ਜੇ ਸਰਕਾਰ, ਕੇਂਦਰ ਸਰਕਾਰ ਇਹ ਖਰੜੇ ਨੂੰ ਰੱਦ ਕਰਦੀ ਹੈ, ਪਾਰਲੀਮੈਂਟ ਦੇ ਵਿੱਚ ਮਤਾ ਪਾ ਕੇ ਇਸ ਨੂੰ ਰੱਦ ਕਰ ਦਿੰਦੀ ਹੈ, ਰਫਾ ਦਫਾ ਕਰ ਦਿੰਦੀ ਹੈ, ਠੀਕ ਹੈ, ਨਹੀਂ ਤਾਂ ਅੱਗੇ ਵਾਲਾ ਐਕਸ਼ਨ ਜਿਹੜਾ ਰੇਲਾਂ ਤੇ ਕੱਲ੍ਹ ਨੂੰ ਰੇਲ ਟਰੈਕ ਜਿਹੜੇ ਉਹ ਬੰਦ ਕੀਤੇ ਜਾਣਗੇ। ਤੇ ਕੱਲ੍ਹ ਤੋਂ ਧਰਨਾ ਸ਼ੁਰੂ ਹੈ, ਅੱਜ ਪੂਰਾ ਦਿਨ ਜਿਹੜਾ ਚਾਲੂ ਰਹੂਗਾ। ਤੇ ਜੇ ਸਰਕਾਰ ਨੇ ਮੰਗਾਂ ਨਾ ਮੰਨੀਆਂ, ਦੇਖੋ ਇੱਕ ਹੋਰ ਛੋਟੀ ਜਿਹੀ ਗੱਲ ਕਰ ਲਈਏ, ਜਿਵੇਂ ਕਿ ਸਰਕਾਰ ਜਿਹੜੀ ਹੈ, ਜਿਵੇਂ ਆਪਣੇ ਜਿਹੜੇ ਪੰਜ ਛੇ ਅਦਾਰੇ ਆ, ਲਾਈਟ ਆ, ਜਿਹੜੇ ਸੜਕਾਂ ਵਾ, ਜਿਹੜੀ ਸਿਹਤ ਆ, ਸਿੱਖਿਆ, ਪੜ੍ਹਾਈ ਜਿਹੜੀ ਆ ਜਾਂ ਸਹੂਲਤ ਜਿੰਨੀਆਂ ਲਾਈਟ ਆ ਜਾਂ ਸੜਕਾਂ, ਇਹ ਜਿਹੜੀ ਸਰਕਾਰੀ ਚੀਜ਼ ਹੁੰਦੀ ਹੈ ਉਹ ਲੋਕਾਂ ਤੱਕ ਫ੍ਰੀ ਦੇ ਸਕਦੇ ਆ। ਪਰ ਇਹ ਸਾਰੇ ਅਦਾਰੇ ਜਿਹੜੇ ਸਰਕਾਰ ਨੇ ਪ੍ਰਾਈਵੇਟ ਨਿੱਜੀਕਰਨ ਕਰਕੇ ਅਡਾਨੀਆਂ ਅੰਬਾਨੀਆਂ ਤੇ ਪ੍ਰਾਈਵੇਟ ਏਜੰਸੀਆਂ ਦੇ ਹੱਥ ਵਿੱਚ ਦੇ ਤੇ ਲੋਕਾਂ ਦੇ ਹੱਥ ਵਿੱਚ ਹੱਥ ਵਸ ਕੁਛ ਨਹੀਂ। ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਮੀਡੀਆ ਦੇ ਚੈਨਲ ਰਾਹੀਂ, ਸਾਰੇ ਲੋਕ ਇਕਜੁੱਟ ਹੋ ਕੇ ਇੱਕ ਮੁੱਠੀ ਦੇ ਵਿੱਚ ਇਕੱਠੇ ਹੋ ਕੇ ਇਹ ਲੋਟੂ ਟੋਲਾ ਜਿਹੜਾ ਪ੍ਰਾਈਵੇਟ ਨਿੱਜੀਕਰਨ ਦਾ ਆਪਾਂ ਜਿਹੜਾ ਸੰਘਰਸ਼ ਕਰੀਏ ਤੇ ਇਹਨੂੰ ਰੱਦ ਕਰਾਈਏ ਸਾਰਿਆਂ ਨੂੰ, ਕਿਉਂਕਿ ਪਾਣੀ ਵੀ ਆਪਣੇ ਹੱਥੋਂ ਖੁੱਸਾ ਜਾ ਰਿਹਾ ਹੈ। ਜੇ ਪਾਣੀ ਗਿਆ, ਬਿਜਲੀ ਗਈ ਤਾਂ ਆਪਣੀ ਖੇਤੀ ਜਿਹੜੀ ਉਹ ਚਲੀ ਜਾਣੀ ਹੈ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਦੁਕਾਨਦਾਰ ਹੈ। ਦੇਖੋ ਕਿ ਲੋਕ ਕਹਿੰਦੇ ਆ ਕਿ ਇਕੱਲਾ ਕਿਸਾਨ ਲੜ ਰਿਹਾ, ਕਿਸਾਨ ਇਕੱਲਾ ਜਿਹੜਾ ਉਹ ਪਾਣੀ ਉਹ ਲਾਈਟ ਦੇ ਵਾਸਤੇ ਕਿਸਾਨ ਨੂੰ ਲੋੜ ਨਹੀਂ, ਪੂਰੇ ਵਰਗ ਨੂੰ ਲੋੜ ਹੈ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਕੋਈ ਉਹ ਰੇਹੜੀ ਫੜੀ ਵਾਲਾ ਹੈ, ਚਾਹੇ ਕਿਸੇ ਵੀ ਜਾਤੀ ਨਾਲ ਸੰਬੰਧਿਤ ਹੈ, ਲਾਈਟ ਜਿਹੜੀ ਹੈ ਸਾਰਿਆਂ ਦੀ ਜ਼ਰੂਰਤ ਹੈ। ਇਸ ਕਰਕੇ ਸਾਰੇ ਵਰਗ ਨੂੰ ਇਕੱਠਾ ਹੋ ਕੇ ਲੜਾਈ ਲੜਨੀ ਚਾਹੀਦੀ ਹੈ ਤੇ ਨਿੱਜੀਕਰਨ ਜਿਹੜੇ ਸਾਰੇ ਰੱਦ ਕਰਾਉਣੇ ਚਾਹੀਦੇ ਹੈ।
ਇਹ ਸਾਡੀ ਕੇ ਐਮ ਐਮ ਕਿਸਾਨ ਮਜ਼ਦੂਰ ਮੋਰਚਾ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜੇ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ, ਕੱਲ੍ਹ ਤੋਂ ਇਹ ਸਾਡਾ ਧਰਨਾ ਸਟਾਰਟ ਸੀ ਔਰ ਅੱਜ ਇਹ ਲਗਾਤਾਰ ਧਰਨਾ ਜਿਹੜਾ ਕਿ ਇਹ ਜਾਰੀ ਹੈ। ਔਰ ਕੱਲ੍ਹ ਆਉਣ ਵਾਲੇ ਸਮੇਂ 'ਚ ਜਿਹੜਾ ਕਿ ਕੱਲ੍ਹ ਅੱਜ ਸਾਡੇ ਜਿਹੜੇ ਆਗੂਆਂ ਦੀ ਜਿਹੜੀ ਮੀਟਿੰਗ ਚੱਲ ਰਹੀ ਹੈ ਸਰਕਾਰ ਨਾਲ, ਜੇਕਰ ਸਰਕਾਰ ਨੇ ਸਾਡੀਆਂ ਜਿਹੜੀਆਂ ਮੰਗਾਂ, ਜਿਹੜਾ ਇਹ ਬਿਜਲੀ ਸੋਧ ਬਿੱਲ ਹੈ, ਉਹਨੂੰ ਰੱਦ ਨਾ ਕੀਤਾ ਤਾਂ ਜਿਹੜਾ ਕੱਲ ਸਾਡਾ ਇਹ ਰੇਲ ਰੋਕੋ ਦਾ ਪੱਕਾ ਜਿਹੜਾ ਇਹ ਚੱਕਾ ਜਾਮ ਰਹੇਗਾ ਜੀ।
ਮੰਗਾਂ ਕੀ ਹੈਗੀਆਂ?
ਮੰਗਾਂ ਦੇਖੋ ਜੀ, ਸਾਡਾ ਪਹਿਲਾਂ ਤਾਂ ਸਮਾਰਟ ਮੀਟਰਾਂ ਨੂੰ ਲੈ ਕੇ ਹੈ ਜੀ। ਅੱਜ ਦੇਖਿਆ ਜੇ ਤਾਂ ਮਜ਼ਦੂਰ ਵਰਗ ਜਿੰਨਾ ਵੀ ਅਸੀਂ ਮੀਟਰ ਜਿਹੜੇ ਜਮ੍ਹਾਂ ਕਰਾਏ ਆ, ਉਹਨਾਂ ਦਾ ਲਗਭਗ ਪੈਂਤੀ ਹਜ਼ਾਰ ਤੋਂ ਉੱਤੇ ਬਿੱਲ ਹੈ ਜੀ। ਪੈਂਤੀ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ, ਸੱਤਰ ਸੱਤਰ ਹਜ਼ਾਰ ਤਕਰੀਬਨ ਬਿੱਲ ਹੈ ਜੀ ਉਹਨਾਂ ਦਾ। ਉਹ ਬਿੱਲ ਨੂੰ ਲੈ ਕੇ ਦੇਖੋ, ਇੱਕ ਮਜ਼ਦੂਰ ਵਰਗ ਉਹ ਬਿੱਲ ਕਿੱਥੋਂ ਭਰੇਗਾ ਜੀ ਇੰਨਾ? ਉਹ ਉਹ ਜਿਹੜਾ ਮੀਟਰ, ਜਿਹੜਾ ਬਿਜਲੀ ਹੈ ਜਿਹੜੀ ਇਹ ਪ੍ਰਾਈਵੇਟ ਕਰਨ ਜਾ ਰਹੀ ਹੈ ਸਰਕਾਰ, ਉਹ ਪ੍ਰਾਈਵੇਟ ਨੂੰ ਲੈ ਕੇ ਸਾਡਾ ਜਿਹੜਾ ਧਰਨਾ ਲਗਾਇਆ ਗਿਆ, ਇਹ ਪ੍ਰਾਈਵੇਟ ਅਸੀਂ ਨਹੀਂ ਆਉਣ ਦਿਆਂਗੇ। ਇਹ ਸੈਂਟਰ ਸਰਕਾਰ ਨੇ ਬਿੱਲ ਲਿਆਂਦਾ ਸੀਗਾ, ਇਸ ਟਾਈਮ ਜਿਹੜਾ ਭਗਵੰਤ ਮਾਨ ਸਰਕਾਰ ਦੇ ਕੋਲ ਪਿਆ, ਸਟੈਂਡਰਡ ਕਮੇਟੀ ਦੇ ਕੋਲ ਪਿਆ, ਔਰ ਇਹ ਜਿਹੜਾ ਖਰੜਾ ਹੈ ਭਗਵੰਤ ਮਾਨ ਸਰਕਾਰ ਨੂੰ ਜਿਹੜਾ ਕਿ ਇਹ ਰੱਦ ਕਰਨਾ ਚਾਹੀਦਾ। ਅਸੀਂ ਇਹ ਬਿਜਲੀ ਨੂੰ ਪ੍ਰਾਈਵੇਟ ਨਹੀਂ ਹੱਥਾਂ ਜਾਣ ਦਿਆਂਗੇ। ਦੋਨਾਂ ਸਰਕਾਰਾਂ ਦੇ ਖਿਲਾਫ ਹੀ ਸਾਡਾ ਪ੍ਰਦਰਸ਼ਨ ਜਿਹੜਾ ਚੱਲ ਰਿਹਾ। ਮੇਨ ਤਾਂ ਜਿਹੜਾ ਮੋਦੀ ਸਰਕਾਰ ਦੇ ਜਿਹੜਾ ਅੰਬਾਨੀਆਂ ਅਡਾਨੀਆਂ ਨੂੰ ਉਹ ਵਰਲਡ ਦੇ ਪਹਿਲੇ ਨੰਬਰ ਤੇ ਲਿਆਉਣਾ ਚਾਹੁੰਦੀ ਹੈ, ਪਰ ਇਹ ਜਿਹੜੇ ਹਰ ਇੱਕ ਚੀਜ਼, ਹਰ ਇੱਕ ਦਾਇਰਾ ਜਿਹੜਾ ਸਰਕਾਰੀ ਦਾਇਰਾ, ਸਾਰਾ ਕੁਝ ਉਹਨਾਂ ਨੂੰ ਵੇਚਤਾ ਉਹਨਾਂ ਨੇ। ਜਿਹੜਾ ਸਾਡਾ ਪਾਣੀ ਆ, ਪਾਣੀ ਤੱਕ ਵੀ ਇਹਨਾਂ ਨੇ ਜਿਹੜਾ ਮੁੱਲ ਵੇਚਣ ਦੀ ਤਿਆਰੀ ਕਰ ਲਈ ਹੈ। ਪੈਂਤੀ ਲੀਟਰ ਦੋ ਬੰਦਿਆਂ ਨੂੰ ਪਾਣੀ ਮਿਲੇਗਾ, ਤਾਂ ਉਹਦੇ ਪ੍ਰਤੀ ਇਹ ਸਾਡੇ ਜਿਹੜੇ ਸੰਘਰਸ਼ ਹੈ ਉਹ ਜਾਰੀ ਹੈ ਜੀ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਨਰਲ ਸਕੱਤਰ ਬੋਲਦਾ ਜੀ, ਬਾਬਾ ਬਘੇਲ ਸਿੰਘ ਜ਼ੋਨ ਤੋਂ। ਅੱਜ ਜਿਹੜਾ ਸਾਡਾ ਪ੍ਰੋਟੈਸਟ ਹੈਗਾ, ਇਹ ਸਾਡਾ ਪ੍ਰੋਟੈਸਟ ਜਿਹੜੇ ਪਾਣੀਆਂ ਦੇ ਮੁੱਦੇ ਦੇ ਉੱਤੇ, ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਆ, ਉਹਨਾਂ ਨੂੰ ਅਸੀਂ ਪਹਿਲਾਂ ਵੀ ਮੰਗ ਪੱਤਰ 'ਚ ਦੱਸ ਚੁੱਕੇ ਹਾਂ, ਡੀ ਡੀਐਸਪੀ ਨੂੰ ਦੇ ਦਿੱਤਾ ਵਾ, ਸੱਤਰ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਨਾਲ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਔਰ ਦਸ ਫੀਸਦੀ ਮਜਦੂਰਾਂ ਨੂੰ ਜਿਨ੍ਹਾਂ ਦੇ ਨੁਕਸਾਨ ਘੱਟ ਹੈ ਗਿਆ, ਨੁਕਸਾਨ ਹੋਇਆ, ਨਿੱਜੀ ਨੁਕਸਾਨ ਹੋਇਆ, ਉਹਨਾਂ ਨੂੰ ਦਿੱਤਾ ਜਾਵੇ। ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ। ਬਹੁਤ ਸਾਰੇ ਜਿਹੜੇ ਇਲਾਕੇ ਆ ਜਿੱਥੇ ਪ੍ਰਭਾਵਿਤ ਹੋਏ ਆ, ਕੱਚੀਆਂ ਜ਼ਮੀਨਾਂ ਨੂੰ ਲੈ ਲਈਏ ਉਸ ਤਰ੍ਹਾਂ ਦੇ, ਉਸ ਤੋਂ ਬਾਅਦ ਚਿੱਪ ਵਾਲੇ ਮੀਟਰ ਜਿਹੜੇ ਆ, ਬਿਜਲੀ ਦਾ ਨਿੱਜੀਕਰਨ ਪੰਜਾਬ ਸਰਕਾਰ ਕੋਲ ਖਰੜਾ ਆਇਆ ਹੋਇਆ, ਉਹ ਅਸੀਂ ਚਾਹੁੰਦੇ ਹਾਂ ਕਿ ਭਗਵੰਤ ਮਾਨ ਤੁਰੰਤ ਵਿਧਾਨ ਸਭਾ 'ਚ ਸੈਸ਼ਨ ਸੱਦ ਕੇ ਉਸ ਖਰੜ ਨੂੰ ਰੱਦ ਕਰੇ। ਔਰ ਸਾਡੀ ਜਿਹੜੀ ਨਾਲ ਹੋਰ ਮੰਗਾਂ ਪਾਣੀ ਦੇ ਉੱਤੇ, ਪਾਣੀ ਦੇ ਉੱਤੇ ਵੱਡੀਆਂ ਮੰਗਾਂ ਹੈਗੀਆਂ, ਨਾਲ ਜ਼ਮੀਨੀ ਜਿਹੜਾ ਪਿਛਲੇ ਦਿਨਾਂ 'ਚ ਤੁਸੀਂ ਵੇਖਿਆ ਤੇ ਲੈਂਡ ਪੂਲਿੰਗ ਜਿਹੜੀ ਪਾਲਿਸੀ ਸੀ, ਉਹਦੇ ਉੱਤੇ ਅਸੀਂ ਵੱਡੇ ਜਿਹੜੇ ਇਕੱਠ ਕੀਤੇ, ਲੜਾਈ ਲੜੀ ਔਰ ਸਰਕਾਰ ਨੂੰ ਝੁਕਣਾ ਪਿਆ। ਇਹ ਤਰ੍ਹਾਂ ਦੀ ਸਾਡੀਆਂ ਜਿਹੜੀਆਂ ਵੱਡੀਆਂ ਮੰਗਾਂ ਹੈਗੀਆਂ, ਸਰਕਾਰ ਅੱਜ ਤੱਕ ਸੁਣਨ ਵਿੱਚ ਕੋਈ ਗੌਰ ਨਹੀਂ ਕਰ ਰਹੀ। ਕੱਲ੍ਹ ਦਾ ਸਾਡਾ ਇੱਥੇ ਧਰਨਾ ਲੱਗਿਆ ਹੋਇਆ, ਡਿਪਟੀ ਕਮਿਸ਼ਨਰ ਸਾਰੇ ਜ਼ਿਲ੍ਹਿਆਂ ਦੇ ਜਿੱਥੇ ਜਿੱਥੇ ਸਾਡੇ ਧਰਨੇ ਆ ਸੁਣ ਰਹੇ ਆ, ਪਰ ਆ ਜਿਹੜਾ ਫਾਜ਼ਿਲਕੇ ਦੇ ਡਿਪਟੀ ਕਮਿਸ਼ਨਰ ਆ ਇਹ ਸੁੱਤੇ ਪਏ ਆ, ਇਹਨਾਂ ਦੀ ਕੋਈ ਪਤਾ ਨਹੀਂ ਨੀਂਦ ਕਿਉਂ ਨਹੀਂ ਖੁੱਲ੍ਹ ਰਹੀ ਹੈਗੀ। ਅਸੀਂ ਦੋ ਦਿਨਾਂ ਤੋਂ ਇੱਥੇ ਬੈਠੇ ਹੋਏ ਆ, ਪਰ ਅੱਜ ਸਾਨੂੰ ਦੁੱਖ ਆ, ਸ੍ਰੀ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਅਸੀਂ ਸੋਗ ਮਨਾ ਰਹੇ ਹਾਂ, ਪਰ ਇਹ ਸਰਕਾਰ ਗੁੰਗੀ ਬੈਰੀ ਸਰਕਾਰ ਸਾਨੂੰ ਇੱਥੇ ਰਾਤਾਂ ਕੱਟਣ ਵਾਸਤੇ ਮਜਬੂਰ ਕਰ ਰਹੀ ਆ। ਅਸੀਂ ਚਾਹੁੰਦੇ ਹਾਂ ਵੀ ਭਗਵੰਤ ਮਾਨ ਇਹਦੇ ਉੱਤੇ ਗੌਰ ਕਰੇ, ਆਪ ਦੀ ਜਿਹੜੀ ਨਿੱਜੀ ਜਿਹੜੇ ਜਾਇਦਾਦਾਂ ਨੇ, ਜਿਹੜੇ ਨਿੱਜੀ ਉਹਦੇ ਕੰਮ ਨੇ, ਉਹਨਾਂ ਤੋਂ ਵਿਹਲਾ ਹੋ ਕੇ ਪੰਜਾਬ ਦੀ ਗੱਲ ਸੁਣੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।